ਦਾਣਾ ਹਾਰਡ ਹੋ ਗیا ਹੁਣ, ਓਦਾਂ ਵੀ ਲਾਲਗੀ ਚ ਆ ਗਈ ਆ। ਤੇ ਆਪਣਾ ਵੀ اج ਆਪਾਂ ਵੀ therapy ਲਈ ਆ ਇੱਥੇ ਖੇਤਾਂ ਵਿੱਚ ਆ ਕੇ। ਤੇ ਜਿਹੜੀ ਖੇਤਾਂ ਵਾਲੀ therapy, ਇਹਦਾ ਕੋਈ ਤੋੜ ਨਹੀਂਗਾ। ਬਾਬੇ ਦਾ ਨਾਮ ਲੈ ਕੇ ਵਾੜਤਾ ਟਰੈਕਟਰ ਖੇਤ 'ਚ। ਝੋਨਾ ਸੀਜ਼ਨ ਹੋ ਗਿਆ ਸ਼ੁਰੂ ਅੱਜ ਤੋਂ। ਆਪਾਂ ਬੀਜਣ ਲੱਗੇ ਆਂ ਅੱਜ ਪਨੀਰੀ ਦੀ last installment। 24 ਘੰਟੇ ਇਹਨੂੰ ਭੇਂ ਕੇ ਰੱਖਿਆ, ਉਸ ਤੋਂ ਬਾਅਦ 24 ਘੰਟੇ ਤੋਂ ਬਾਅਦ 48 ਘੰਟੇ ਹੋਰ ਇਹਨੂੰ ਬੋਰੇ 'ਚ ਰੱਖਿਆ ਆਪਾਂ। ਟੋਟਲ 72 ਘੰਟੇ ਹੋ ਗਏ ਹੁਣ। ਤੇ 72 ਘੰਟੇ ਬਾਅਦ ਇੱਦਾਂ ਪਗਾਰਾ ਵੱਜ ਗਿਆ ਤੇ ਖਾਰ ਦਾ ਛੱਟਾ ਦੇ ਤਾ ਹੁਣ, ਤੇ ਪਨੀਰੀ ਦਾ ਛੱਟਾ ਦੇ ਕੇ ਫਿਰ ਤੰਗਲੀ ਫੇਰ ਦੇਣੀ ਆ ਤੇ ਫਿਰ ਛੱਡਣਾ ਪਾਣੀ। ਤੇ ਜਿੰਨੀ ਵੀ ਪਨੀਰੀ ਬੀਜੀ ਸਾਰੀ ਇੱਦਾਂ ਹੀ ਆ। ਤੇ ਪਨੀਰੀ ਸੋਹਣੀ ਆ ਸਾਰੀ। ਆਹ ਕਿਆਰਾ ਬਿਨਾਂ ਸਿਰਫ 12 ਘੰਟੇ ਭੇਂ ਕੇ ਤੇ ਛੱਟਾ ਦੇ ਤਾ ਸੀ। ਤੇ ਦੇਖੋ ਕਿੱਦਾਂ ਹੁੰਦਾ ਜਾਂ ਨਹੀਂ, ਬਟ ਇਹ 'ਚ ਇੰਨੀ ਸੋਹਣੀ ਨਹੀਂ ਹੋਈ ਪਨੀਰੀ ਇਹ ਵਾਲੀ। ਤੇ ਇਹਦਾ ਰੀਜ਼ਨ ਇਹ ਵੀ ਹੋ ਸਕਦਾ ਕਿ ਦੁਪਹਿਰ ਨੂੰ ਬੀਜੀ ਸੀ। ਤੇ ਬਾਕੀ ਪਗਾਰਾ ਵੀ ਨਹੀਂ ਵੱਜਾ ਸੀ। ਅਸੀਂ ਇੱਦਾਂ ਕਦੀ ਬੀਜੀ ਨਹੀਂ ਇੱਦਾਂ ਸੁੱਕੀ, ਤੇ ਇੱਕ ਬੀਜ ਦੁਪਹਿਰ ਨੂੰ ਹੋ ਗਏ ਤੇ ਸਹੀ ਨਹੀਂ ਹੋਈ ਇੰਨੀ। ਤੇ ਬਾਕੀ ਪਨੀਰੀ ਤਾਂ ਓਕੇ ਰਿਪੋਰਟ ਆ ਸਾਰੀ। ਤੇ ਉਹ ਪਰੇ ਵੀ ਹਰਾ ਹੋਣ ਲੱਗ ਪਿਆ ਮਾੜਾ ਮਾੜਾ। ਤੇ ਅੱਜ ਬੀਜਦੇ ਆ ਇਹਨੂੰ। ਤੇ ਹੁਣ ਇਹਨੂੰ ਅੱਜ ਸਵੇਰੇ ਸਵੇਰੇ ਬੀਜਣਾ, ਅੱਜ ਆਪਾਂ 7 ਵਜੇ ਆ। ਤੇ ਪਨੀਰੀ ਰੈਡੀ ਆ ਬੀਜਣ ਨੂੰ, ਡਾਇਆ ਤੇ ਪੋਟਾਸ਼ ਪਾ ਤੀ। ਤੇ ਛੱਟਾ ਦੇ ਕੇ ਤਿੰਨ ਵਾਰੀ ਛੱਟਾ ਦੇਵਾਂਗੇ, ਉਸ ਤੋਂ ਬਾਅਦ ਤੰਗਲੀ ਫੇਰਾਂਗੇ, ਫੇਰ ਛੱਡਾਂਗੇ ਪਾਣੀ ਤੇ ਫੇਰ ਪਾਵਾਂਗੇ ਕੱਖ ਦੀ ਦਵਾਈ। ਤੇ ਪੰਜਾਬ ਤਾਂ ਪਾਣੀ ਬਿਨਾਂ ਕੱਖ ਵੀ ਨਹੀਂ, ਪਾਣੀ ਦੇ ਨਾਲ ਹੀ ਆ ਪੰਜਾਬ। ਹਰ ਸਾਲ ਇਹਨਾਂ ਦਿਨਾਂ 'ਚ ਹੀ ਆਪਾਂ ਨੂੰ ਪਤਾ ਲੱਗਦਾ ਆ ਕੀ ਅਹਿਮੀਅਤ ਹੈ ਪਾਣੀ ਦੀ ਤੇ ਕੀ ਅਹਿਮੀਅਤ ਹੈ ਰੁੱਖਾਂ ਦੀ। ਬੇਸ਼ੱਕ ਅਧੂਰਾ ਹੀ ਰਹੇ ਮੈਂ ਦੇਖਿਆ ਏ ਖਾਬ ਜੋ, ਬੇਸ਼ੱਕ ਅਧੂਰਾ ਹੀ ਰਹੇ ਮੈਂ ਦੇਖਿਆ ਏ ਖਾਬ ਜੋ, ਪਰ ਮੁੱਕਣ ਨਾ ਦਈਂ ਰੱਬਾ ਪਾਣੀ ਪੰਜ ਆਬ ਚੋਂ, ਪਰ ਮੁੱਕਣ ਨਾ ਦਈਂ ਰੱਬਾ ਪਾਣੀ ਪੰਜ ਆਬ ਚੋਂ।
ਅੱਜ ਪਾਣੀ ਛੱਡਤਾ ਆਪਾਂ ਝੋਨੇ ਲਈ ਤੇ 9-10 ਤਰੀਕ ਤੋਂ ਸ਼ੁਰੂ ਕਰ ਦੇਵਾਂਗੇ ਲਾਉਣਾ। 7 ਤਰੀਕ ਹੋ ਗਈ ਅੱਜ। ਮੱਕੀ ਦਾ ਤਾਂ ਕੰਮ 15 ਤਰੀਕ ਤੋਂ ਬਾਅਦ ਹੀ ਚੱਲਣਾ, ਹੱਲੇ ਨਹੀਂ, 15 ਤਰੀਕ ਤੋਂ ਬਾਅਦ ਚੱਲੂਗਾ ਕੰਮ ਆਪਣਾ। ਐ ਨਾ ਸਾਰੇ ਕਿਆਰੇ ਚ ਐ ਨਾ ਸਵਾਰ ਕੇ ਛੱਟਾ ਦੇ ਹੋ ਗਿਆ। ਤੰਗਲੀ ਫੇਰ ਕੇ ਤੇ ਨਾਲ ਹੀ ਪਾਣੀ ਛੱਡਾਂਗੇ ਇਹਦੇ ਵਿੱਚ। ਤੇ ਢੇਰ ਢੂਰ ਪਾ ਕੇ ਬਾਜਰਾ ਬੀਜਿਆ ਸੀ, ਬਹੁਤ ਸੋਹਣਾ। ਤੇ ਪਰੇ ਕਮਾਦ ਆ, ਉਹਨੂੰ ਅੱਜ ਪਾਣੀ ਲਾਇਆ ਤੇ ਫੇਰ ਉਹਦੇ ਵਿੱਚ ਕੋਰਾਜਨ ਕਰਨੀ ਆ ਪਾਣੀ ਖੜ੍ਹਾ ਕਰਕੇ। ਤੇ ਬਾਕੀ ਓਕੇ ਆ, ਕੰਮ ਚੱਲ ਰਿਹਾ। ਕੱਲ੍ਹ ਕਮਾਦ ਨੂੰ ਪਾਣੀ ਲਾ ਕੇ ਤੇ ਇਹਨੂੰ ਕੋਰਾਜਨ ਕੀਤੀ ਸੀ ਆਪਾਂ, ਤੇ ਪਾਣੀ ਖੜ੍ਹਾ ਕਰਕੇ ਉਹਦੇ ਵਿੱਚ ਕੀਤੀ ਸੀ ਕੋਰਾਜਨ। ਆਹ ਮੱਕੀ ਆਪਣੀ ਹੈਗੀ 15 ਤਰੀਕ ਦੀ ਤੇ ਇਹ ਵੀ ਇੱਕ ਵਾਰੀ ਲਾਸਟ ਪਾਣੀ ਲਾਤਾ ਇਹਨੂੰ। ਹੁਣ ਖੇਤ ਪੂਰੇ ਗਿੱਲੇ ਆ ਤੇ ਬਸ ਪਾਣੀ ਬੰਦ ਆ ਇਹਦਾ ਹੁਣ। ਤੇ ਛੱਲੀ ਦਿਖਾਉਂਦੇ ਆ ਆਪਾਂ ਤੁਹਾਨੂੰ ਗਾਂਹ ਜਾ ਕੇ ਨਾ, ਛੱਲੀ ਚੈੱਕ ਕਰਦੇ ਆ ਇੱਕ। ਦਾਣਾ ਹਾਰਡ ਹੋ ਗਿਆ ਹੁਣ, ਉੱਦਾਂ ਵੀ ਲਾਲਗੀ ਚ ਆ ਗਈ ਹੈ। ਤੇ 9208 ਤੇ 9108 ਦੀ ਇੱਕ ਹੀ ਖਾਸੀਅਤ ਆ, ਝਾੜ ਤਾਂ ਚਲੋ ਇਹਨਾਂ ਦਾ ਹੈਗਾ ਹੀ ਆ, ਬ੍ਰਾਂਡ ਹੀ ਆ ਇੱਕ, ਬਟ ਡਿੱਗਦੀ ਵੀ ਨਹੀਂ ਗੀ, ਡਿੱਗਦੀ ਨਹੀਂ। ਐਤਕੀ ਦੇਖ ਲਓ ਕਿੰਨੀਆਂ ਹਨੇਰੀਆਂ ਆਈਆਂ ਪਰ ਮੱਕੀ ਡਿੱਗੀ ਨਹੀਂ। ਮਾੜੀ ਮੋਟੀ ਹਿੱਲ ਹੁੱਲ ਗਈ ਪਰ ਟਾਂਡੇ ਵੀ ਨਹੀਂ ਟੁੱਟੇ ਤੇ ਡਿੱਗੀ ਵੀ ਨਹੀਂ। ਨਹੀਂ ਤਾਂ ਕਾਫੀ ਬੀ ਮੈਂ ਦੇਖਿਆ ਲੋਕਾਂ ਦੇ ਨਾ ਖੇਤ ਵਿਛੇ ਪਏ ਆ, ਪਰ ਨਹੀਂ, ਕਰਾਹ ਦਾ ਕੰਮ ਨਿਬੜ ਗਿਆ ਅੱਜ ਤੇ ਇਹਨੂੰ ਵਾਹ ਕੇ ਇੱਕ ਵਾਰੀ ਤੇ ਛੱਡਦੇ ਆ ਕੱਲ੍ਹ ਨੂੰ ਪਾਣੀ। ਕੱਲ੍ਹ ਪਰਸੋਂ ਆਪਾਂ ਪੋਡਕਾਸਟ ਦੇਖ ਰਹੇ ਸੀ ਆਮਿਰ ਖਾਨ ਦਾ, ਤੇ ਉਹ ਵਿੱਚ ਕਹਿ ਰਿਹਾ ਸੀ ਕਿ ਮੈਂ ਹੁਣ therapy ਲੈਂਦਾ ਤੇ ਮੈਂ ਆਪਣਾ ਮਾਈਂਡ ਰੀਸੈਟ ਕੀਤਾ। ਤੇ ਆਪਣਾ ਵੀ ਅੱਜ ਆਪਾਂ ਵੀ therapy ਲਈ ਆ ਇੱਥੇ ਖੇਤਾਂ ਵਿੱਚ ਆ ਕੇ। ਤੇ ਜਿਹੜੀ ਖੇਤਾਂ ਵਾਲੀ therapy, ਇਹਦਾ ਕੋਈ ਤੋੜ ਨਹੀਂ ਗਾ। ਪਹਿਲਾਂ ਸਾਨੂੰ ਵੀ ਲੱਗਦਾ ਹੁੰਦਾ ਸੀ, ਲੈ ਬਈ ਪਹਾੜਾਂ ਪਹੂੜਾਂ 'ਚ ਜਾ ਕੇ ਛੁੱਟੀਆਂ ਉੱਥੇ 3-4 ਦਿਨ ਉੱਧਰ ਪਹਾੜਾਂ ਪਹੂੜਾਂ ਵੱਲ ਜਾ ਕੇ ਤੇ ਮਾਈਂਡ ਫਰੈਸ਼ ਹੋ ਜੂ, ਪਰ ਨਹੀਂ, ਇਹ ਸੋਚ ਗਲਤ ਆ। ਜਿੰਨਾ ਚਿਰ ਆਪਣੇ ਮਾਈਂਡ ਨੂੰ ਕੋਈ ਅਚੀਵਮੈਂਟ ਨਹੀਂ ਹੈਗੀ ਜਾਂ ਆਪਣਾ ਮਾਈਂਡ ਖੁਸ਼ ਨਹੀਂ, ਜਿੱਥੇ ਮਰਜ਼ੀ ਚੱਲ ਜਾਓ, ਟਿਕਾ ਨਹੀਂ ਆਉਣਾ ਕਿਤੇ ਵੀ। ਤੇ ਬਾਕੀ ਗੱਲ ਕਰਦੇ ਜਿਹੜੀ ਖੇਤਾਂ ਵਾਲੀ therapy ਆ ਨਾ, ਇਹਦਾ ਕੋਈ ਤੋੜ ਨਹੀਂ। ਵੈਸੇ ਵੀ ਸੋਨਾ ਤਪ ਕੇ ਹੀ ਬਣਦਾ, ਤੇ ਜਿਹਨੇ ਸਫਲ ਕਿਸਾਨ ਜਾਂ ਸਫਲ ਜ਼ਿਮੀਂਦਾਰ ਬਣਨਾ, ਉਹ ਤਾਂ ਫਿਰ ਜੇਠ ਹਾੜ ਦੀਆਂ ਧੁੱਪਾਂ 'ਚ ਤਪਣਾ ਹੀ ਪੈਣਾ। ਤੇ ਆਪਾਂ ਨੂੰ ਤਾਂ ਆਹ ਦਿਨ ਬਹੁਤ ਸੋਹਣੇ ਲੱਗਦੇ ਆ। ਬਾਬੇ ਦਾ ਨਾਂ ਲੈ ਕੇ ਵਾੜਤਾ ਟਰੈਕਟਰ ਖੇਤ 'ਚ। ਝੋਨਾ ਸੀਜ਼ਨ ਹੋ ਗਿਆ ਸ਼ੁਰੂ ਅੱਜ ਤੋਂ। ਲਓ ਜੀ, ਕੱਦੂ ਦਾ ਕੰਮ ਹੋ ਗਿਆ ਸ਼ੁਰੂ ਆਪਣਾ। 1.5 ਮਹੀਨਾ ਕੱਦੂ ਹੀ ਕੱਦੂ ਹੋਣੀ ਆ। ਅੱਜ ਤੋਂ ਅਗਲਾ ਇੱਕ ਮਹੀਨਾ ਕੱਦੂ ਮੱਕੀ, ਕੱਦੂ ਮੱਕੀ ਤੇ ਕੱਦੂ ਮੱਕੀ, ਇਹੋ ਹੀ ਦੋ ਚੀਜ਼ਾਂ ਚੱਲਣੀਆਂ ਆਪਣੇ।
ਕੱਲ੍ਹ ਤੋਂ ਸ਼ਾਇਦ ਲਾਈਟ ਵੀ ਆਉਣ ਲੱਗ ਪਵੇ ਪੂਰੀ, 9 ਤਰੀਕ ਆ ਕੱਲ੍ਹ ਨੂੰ। ਜਿਹੜੇ ਕਣਕ ਵਾਲੇ ਵਾਹਣ ਆ, ਇਹ ਤਾਂ ਫਿਰ ਕਰ ਦਾਂਗੇ ਸ਼ੁਰੂ। ਬਾਕੀ ਫਿਰ ਮੱਕੀ ਦਾ ਵੀ ਕੰਮ ਚੱਲ ਪੈਣਾ 15 ਤੋਂ ਬਾਅਦ।
ਉਹਨੂੰ ਪਤਾ ਲੱਗ।
ਫਤਿਹ, ਕਿੱਥੇ ਆਇਆ?
ਹਾਂਜੀ।
ਹੂੰ, ਕਿਹੜੀ ਦਵਾਈ ਲੈਣੀ ਭਾਜੀ ਤੁਸੀਂ ਦੱਸੋ? ਝੋਨੇ ਨੂੰ ਕਿਹੜੀ ਦਵਾਈ ਪਾਉਣੀ ਆ?
ਨਹੀਂ ਦੱਸਣਾ।
ਹਾਈਬ੍ਰਿਡ ਲਾ ਰਹੇ ਆ ਇਸ ਵਾਰੀ ਭਾਜੀ?
ਨਹੀਂ।
ਹੈ ਭਾਜੀ, ਕਿਹੜਾ ਲਾ ਰਹੇ ਵੇ? 26?
ਹਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਲਾ ਲਓ ਹਾਈਬ੍ਰਿਡ ਵੀ, ਥੋੜ੍ਹਾ ਬਹੁਤਾ ਲਾ ਲਓ।
ਨਹੀਂ ਲਾਉਣਾ। ਮੈਂ ਮਨਾ ਕੀਤਾ ਭਗਵੰਤ ਮਾਨ ਨੇ।